ਇਹ ਚੋਣਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਔਰ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਮਜ਼ਾਕ ਬਣਾ ਦਿੱਤਾ ਹੈ ਸਾਡਾ ਇਸ ਲੋਕਤੰਤਰ ਦੀ ਵੀ ਹੱਤਿਆ ਹੋ ਰਹੀ ਹੈ ਇਹਦੇ ਵਿੱਚ ਔਰ ਇਹ ਉਹੋ ਹੀ ਪਾਰਟੀ ਹੈ ਜਿਹੜੇ ਜਿਹੜੀ ਸੰਵਿਧਾਨ ਦੀ ਗੱਲ ਕਰਦਾ ਸੀ ਲੋਕਤੰਤਰ ਦੀ ਗੱਲ ਕਰਦੀ ਸੀ ਇੱਥੋਂ ਤੱਕ ਕਿ ਲੋਕਪਾਲ ਦੀ ਵੀ ਗੱਲ ਕਰਦੀ ਸੀ ਪਰ ਜਿਹੜੇ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਖੱਜਲ-ਖਵਾਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ ਕਾਂਗਰਸ ਪਾਰਟੀ ਇਹਦੇ ਉੱਤੇ ਜਿਹੜਾ ਉਹ ਪਹਿਰਾ ਦੇ ਰਹੀ ਹੈ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਤੀ ਹੈ ਤੇ ਅੱਜ ਵੀ ਅਸੀਂ ਬਟਾਲੇ ਹਲਕੇ ਦੇ ਵੀ ਕੁਝ ਪਿੰਡ ਜਿਹੜੇ ਆ 14 15 ਜਿਹੜੇ ਆ ਧਾਰੀਵਾਲ ਬਲੌਕ ਦੇ ਵਿੱਚ ਆਉਂਦੇ ਸੀਗੇ ਇੱਥੇ ਨੇਤਾ ਵਿਰੋਧੀ ਧਿਰਸ ਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਆਏ ਨੇ ਔਰ ਸਾਡੀ ਵੀ ਸਾਰੀ ਟੀਮ ਆਈ ਔਰ ਆ ਕੇ ਤੇ ਇੱਥੋਂ ਜਿਹੜਾ ਕੰਮ ਜਿਹੜਾ ਹੁਣ ਵੈਸੇ ਤੇ ਅਜੇ ਵੀ ਅਨਾਕਾਨੀ ਕਰ ਰਹੇ ਆ ਵੀਰ ਜੀ ਸਾਹਿਬ ਪਰ ਫਿਰ ਵੀ ਅਸੀਂ ਜਿਹੜਾ ਉਹਨਾਂ ਚਿਰ ਨਹੀਂ ਇੱਥੋਂ ਜਾਵਾਂਗੇ ਜਿੰਨਾ ਚਿਰ ਸਾਰਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਜਿਹੜੀਆਂ ਰਸੀਦਾਂ ਨਹੀਂ ਮਿਲਣਗੀਆਂ ਤੇ ਪਲੱਸ ਐਨਓਸੀ ਨਹੀਂ ਮਿਲਣਗੀਆਂ ਇਹ ਇਸ ਤਰ੍ਹਾਂ ਦੀ ਖੱਜਲਖਵਾਰੀ ਮੈਂ ਸਮਝਦਾ ਇਹ ਲੋਕਤੰਤਰ ਦੀ ਹੱਤਿਆ ਹੈ ਕਭਰਾਉਣ ਦੀ ਲੋੜ ਨਹੀਂ ਅਸੀਂ ਡਟ ਕੇ ਆਪਣੇ ਵਰਕਰਾਂ ਦੇ ਨਾਲ ਖਲੋਤੇ ਆਂ ਔਰ ਪੂਰੀ ਪੰਜਾਬ ਦੀ ਕਾਂਗਰਸ ਜਿਹੜੀ ਹੈ ਉਹ ਇਸ ਸਮੇਂ ਕਿਸੇ ਨਾ ਕਿਸੇ ਬਲਾਕ ਦੇ ਵਿੱਚ ਜਾਂ ਕਿਸੇ ਨਾ ਕਿਸੇ ਜਿਹੜਾ ਜਗ੍ਹਾ ਦੇ ਉੱਤੇ ਧਰਨਾ ਦੇ ਰਹੀ ਆ ਜਾਂ ਇਸ ਤਰੀਕੇ ਦੇ ਨਾਲ ਅਸੀਂ ਪ੍ਰੈਸ਼ਰ ਬਣਾਇਆ ਹੋਇਆ ਕਿ ਜੇ ਛੇਤੀ ਤੋਂ ਛੇਤੀ ਸਾਡੇ ਵਰਕਰਾਂ ਨੂੰ ਲੋਕਾਂ ਨੂੰ ਜਿਹੜੀਆਂ ਉਹ ਜਿਹੜੇ ਆ ਲੋੜਿੰਦੇ ਜਿਹੜੇ ਦਸਤਾਵੇਜ਼ ਨੇ ਉਹ ਮਿਲ ਜਾਣ। ਵੇਖੋ ਵੈਸੇ ਤੇ ਜੇਕਰ ਸਰਬਸੰਮਤੀ ਹੁੰਦੀ ਹੈ ਤੇ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਪਰ ਜਿਸ ਤਰੀਕੇ ਦੇ ਨਾਲ ਬੋਲੀਆਂ ਲੱਗਦੀਆਂ ਨੇ ਇਹ ਇੱਕ ਇਹ ਅਸੀਂ ਕੋਈ ਸਹੀ ਦਿਸ਼ਾ ਵੱਲ ਨਹੀਂ ਜਾ ਰਹੇ ਇਹ ਨਹੀਂ ਹੋਣਾ ਚਾਹੀਦਾ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੋਣਾ ਜਿਹੜਾ ਉਹ ਇਲੈਕਸ਼ਨ ਕਿਉਂਕਿ ਸਾਡਾ ਅਧਿਕਾਰ ਹੈ ਔਰ ਇਲੈਕਸ਼ਨ ਹੋਣ ਦੇਣੇ ਚਾਹੀਦੇ ਨੇ ਪਰ ਜਿਸ ਤਰੀਕੇ ਦੇ ਨਾਲ ਇਹ ਇਹ ਪੈਸੇ ਦੀ ਇਹਦੇ ਵਿੱਚ ਜਿਹੜੀ ਹੈ ਉਹ ਵਰਤੋਂ ਹੋ ਰਹੀ ਹੈ ਜਾਂ ਦੁਰਵਰਤੋਂ ਕਹਿ ਲਿਏ ਇਹ ਨੇ ਨਰਜੋਗ ਸਰ ਮੈਂ ਕੱਲ ਹੀ ਕਿਉਂਕਿ ਇਹ ਇਲੈਕਸ਼ਨ ਦਾ ਇੱਥੇ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲਖਵਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਮੈਨੂੰ ਬਹੁਤ ਸਾਰੇ ਫੋਨ ਮੇਰੇ ਬਟਾਲੇ ਹਲਕੇ ਤੋਂ ਵੀ ਆਏ ਮੈਂ ਕੱਲ ਹੀ ਆਇਆ ਹਰਿਆਣੇ ਤੋਂ ਹਰਿਆਣੇ ਦੇ ਵਿੱਚ ਅਸੀਂ ਐਬਸੋਲਿਊਟ ਮੈਜੋਰਟੀ ਦੇ ਵਿੱਚ ਜਿਹੜੀ ਨਾਲ ਅਸੀਂ ਸਰਕਾਰ ਬਣਾ ਰਹੇ ਆ ਔਰ ਤਕਰੀਬਨ ਅਸੀਂ 90 ਦੇ ਵਿੱਚੋਂ 60 ਬਾਗ ਸੀਟਾਂ ਕਾਂਗਰਸ ਪਾਰਟੀ ਦੀਆਂ ਆਉਣਗੀਆਂ ਇਹ ਚੋਣਾ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਔਰ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਮਜ਼ਾਕ ਬਣਾ ਦਿੱਤਾ ਹੈ ਸਾਡਾ ਇਸ ਲੋਕਤੰਤਰ ਦੀ ਵੀ ਹੱਤਿਆ ਹੋ ਰਹੀ ਹੈ ਇਹਦੇ ਵਿੱਚ ਔਰ ਇਹ ਉਹੋ ਹੀ ਪਾਰਟੀ ਹੈ ਜਿਹੜੇ ਜਿਹੜੀ ਸੰਵਿਧਾਨ ਦੀ ਗੱਲ ਕਰਦਾ ਸੀ ਲੋਕਤੰਤਰ ਦੀ ਗੱਲ ਕਰਦੀ ਸੀ ਇੱਥੋਂ ਤੱਕ ਕਿ ਲੋਕਪਾਲ ਦੀ ਵੀ ਗੱਲ ਕਰਦੀ ਸੀ ਪਰ ਜਿਹੜੇ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਖੱਜਲ ਖਵਾਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਕਾਂਗਰਸ ਪਾਰਟੀ ਇਹਦੇ ਉੱਤੇ ਜਿਹੜਾ ਉਹ ਪਹਿਰਾ ਦੇ ਰਹੀ ਹੈ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਤੀ ਹੈ ਤੇ ਅੱਜ ਵੀ ਅਸੀਂ ਬਟਾਲੇ ਹਲਕੇ ਦੇ ਵੀ ਕੁਝ ਪਿੰਡ ਜਿਹੜੇ ਆ 14 15 ਜਿਹੜੇ ਆ ਧਾਰੀਵਾਲ ਬਲੌਕ ਦੇ ਵਿੱਚ ਆਉਂਦੇ ਸੀਗੇ ਇੱਥੇ ਨੇਤਾ ਵਿਰੋਧੀ ਧਿਰਸ ਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਆਏ ਨੇ ਔਰ ਸਾਡੀ ਵੀ ਸਾਰੀ ਟੀਮ ਆਈ ਔਰ ਆ ਕੇ ਤੇ ਇਥੋਂ ਜਿਹੜਾ ਕੰਮ ਜਿਹੜਾ ਹੁਣ ਵੈਸੇ ਤੇ ਅਜੇ ਵੀ ਅਨਾਕਾਨੀ ਕਰ ਰਹੇ ਆ ਵੀਡੀਓ ਸਾਬ ਪਰ ਫਿਰ ਵੀ ਅਸੀਂ ਜਿਹੜਾ ਉਹਨਾਂ ਚਿਰ ਨਹੀਂ ਇਥੋਂ ਜਾਵਾਂਗੇ ਜਿੰਨਾ ਚਿਰ ਸਾਰਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਜੜੀਆਂ ਰਸੀਦਾਂ ਨਹੀਂ ਮਿਲ ਜਾਣਗੀਆਂ ਤੇ ਪਲੱਸ ਐਨਓਸੀ ਨਹੀਂ ਮਿਲ ਜਾਣਗੀਆਂ ਇਹ ਇਸ ਤਰ੍ਹਾਂ ਦੀ ਖੱਜਲਖਵਾਰੀ ਮੈਂ ਸਮਝਦਾ ਇਹ ਲੋਕਤੰਤਰ ਦੀ ਹੱਤਿਆ ਕਬਰੌਣ ਦੀ ਲੋੜ ਨਹੀਂ ਅਸੀਂ ਡਟ ਕੇ ਆਪਣੇ ਵਰਕਰਾਂ ਦੇ ਨਾਲ ਖਲੋਤੇ ਆਂ ਔਰ ਪੂਰੀ ਪੰਜਾਬ ਦੀ ਕਾਂਗਰਸ ਜਿਹੜੀ ਹੈ ਉਹ ਇਸ ਸਮੇਂ ਕਿਸੇ ਨਾ ਕਿਸੇ ਬਲਾਕ ਦੇ ਵਿੱਚ ਜਾਂ ਕਿਸੇ ਨਾ ਕਿਸੇ ਜਿਹੜਾ ਜਗ੍ਹਾ ਦੇ ਉੱਤੇ ਧਰਨਾ ਦੇ ਰਹੀ ਹੈ ਜਾਂ ਇਸ ਤਰੀਕੇ ਦੇ ਨਾਲ ਅਸੀਂ ਪ੍ਰੈਸ਼ਰ ਬਣਾਇਆ ਹੋਇਆ ਕਿ ਜੇ ਛੇਤੀ ਤੋਂ ਛੇਤੀ ਸਾਡੇ ਵਰਕਰਾਂ ਨੂੰ ਲੋਕਾਂ ਨੂੰ ਜਿਹੜੀਆਂ ਉਹ ਜਿਹੜੇ ਲੋੜੀਂਦੇ ਜਿਹੜੇ ਦਸਤਾਵੇਜ਼ ਉਹ ਮਿਲ ਜਾਣ। ਵੇਖੋ ਵੈਸੇ ਤੇ ਜੇਕਰ ਸਰਬਸੰਮਤੀ ਹੁੰਦੀ ਹੈ ਤੇ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਪਰ ਜਿਸ ਤਰੀਕੇ ਦੇ ਨਾਲ ਬੋਲੀਆਂ ਲੱਗਦੀਆਂ ਨੇ ਇਹ ਇੱਕ ਇਹ ਅਸੀਂ ਇੱਕ ਕੋਈ ਸਹੀ ਦਿਸ਼ਾ ਵੱਲ ਨਹੀਂ ਜਾ ਰਹੇ। ਇਹ ਨਹੀਂ ਹੋਣਾ ਚਾਹੀਦਾ। ਲੋਕਤੰਤਰ ਦੇ ਵਿੱਚ ਇਲੈਕਸ਼ਨ ਹੋਣਾ ਜਿਹੜਾ ਉਹ ਇਲੈਕਸ਼ਨ ਕਿਉਂਕਿ ਸਾਡਾ ਅਧਿਕਾਰ ਹੈ। ਔਰ ਇਲੈਕਸ਼ਨ ਹੋਣ ਦੇਣੇ ਚਾਹੀਦੇ ਨੇ ਪਰ ਜਿਸ ਤਰੀਕੇ ਦੇ ਨਾਲ ਇਹ ਇਹ ਪੈਸੇ ਦੀ ਇਹਦੇ ਵਿੱਚ ਜਿਹੜੀ ਆ ਉਹ ਵਰਤੋਂ ਹੋ ਰਹੀ ਆ ਜਾਂ ਦੁਰਵਰਤੋਂ ਕਹਿ ਲਈਏ ਇਹ ਨੰਦਨਯੋਗ ਆ ਮੈਂ ਕੱਲ ਹੀ ਕਿਉਂਕਿ ਇਹ ਇਲੈਕਸ਼ਨ ਦਾ ਇੱਥੇ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਖੱਜਲਖਵਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਮੈਨੂੰ ਬਹੁਤ ਸਾਰੇ ਫੋਨ ਮੇਰੇ ਬਟਾਲੀ ਹਲਕੇ ਤੋਂ ਵੀ ਆਏ ਮੈਂ ਕੱਲ ਹੀ ਆਇਆ ਹਰਿਆਣੇ ਤੋਂ ਹਰਿਆਣੇ ਦੇ ਵਿੱਚ ਅਸੀਂ ਐਬਸੋਲਿਊਟ ਮੈਜੋਰਟੀ ਦੇ ਵਿੱਚ ਜਿਹੜੀ ਨਾਲ ਅਸੀਂ ਸਰਕਾਰ ਬਣਾ ਰਹੇ ਆ ਔਰ ਤਕਰੀਬਨ ਅਸੀਂ 90 ਦੇ ਵਿੱਚੋਂ 60 ਬਾਟ ਸੀਟਾਂ ਕਾਂਗਰਸ ਪਾਰਟੀ ਦੀਆਂ ਆਉਣਗੀਆਂ